ਗੁਰੂ ਅਰਜਨ ਪਾਤਸ਼ਾਹ ਜੀ ਨੇ ਤਰਨ ਤਾਰਨ ਦਾ ਸਰੋਵਰ ਬਣਾ ਕੇ ਉੱਥੇ ਭਾਈ ਹਿੰਮਾ ਨਾਲ ਉਸ ਦੀ ਛੱਪਰੀ ਵਿੱਚ ਚਲੇ ਗਏ ਅਤੇ ਉੱਥੋਂ ਉਹਨਾਂ ਨੂੰ ਭੈਣੀ ਪਿੰਡ ਦੀ ਸੰਗਤ ਲੈ ਗਈ। ਗੁਰੂ ਜੀ ਨੇ ਭੈਣੀ ਪਿੰਡ ਦਾ ਨਾਮ ਬਦਲ ਕੇ ਚੋਲਾ ਰੱਖ ਦਿੱਤਾ। ਆਪ ਜੀ ਚੋਲੇ ਦੀਆਂ ਸੰਗਤਾਂ ਨੂੰ ਨਿਹਾਲ ਕਰਕੇ ਗੁਰੂ ਜੀ ਗੋਇੰਦਵਾਲ ਤੋਂ ਹੁੰਦੇ ਹੋਏ ਬਿਆਸਾ ਪਾਰ ਕਰਕੇ ਡੱਲੇ ਪਿੰਡ ਦੇ ਸਿੱਖਾਂ ਦੀ ਬੇਨਤੀ ਪ੍ਰਵਾਨ ਕਰਕੇ ਡੱਲੇ ਚਲੇ ਗਏ ਅਤੇ ਬਹੁਤ ਦਿਨ ਉੱਥੇ ਬਿਰਾਜੇ ਰਹੇ। ਉਸ ਸਮੇਂ ਜਲੰਧਰ ਦਾ ਸੂਬਾ ਸੈਯਦ ਅਜੀਮ ਖਾਂ ਪਿੰਡ ਦੇ ਦੌਰੇ ਉੱਤੇ ਚੜ੍ਹਿਆ ਹੋਇਆ ਸੀ। ਜਦ ਉਸਨੇ ਗੁਰੂ ਜੀ ਦੀ ਮਹਿਮਾ ਸੁਣੀ ਕਿ ਆਪ ਜੀ ਹਿੰਦੂ ਮੁਸਲਮਾਨਾਂ ਨੂੰ ਸਾਂਝਾ ਉਪਦੇਸ਼ ਕਰਦੇ ਹਨ ਤਾਂ ਉਹ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਡੱਲੇ ਪਿੰਡ ਆ ਗਿਆ। ਸੂਬਾ ਆਪ ਜੀ ਦੇ ਬਚਨ ਸੁਣ ਕੇ ਬਹੁਤ ਦਰਵ ਗਿਆ ਅਤੇ ਬੇਨਤੀ ਕੀਤੀ, ਮਹਾਰਾਜ, ਤੁਹਾਡੇ ਮਤ ਵਿੱਚ ਹਿੰਦੂ ਮਜ਼ਹਬ ਚੰਗਾ ਹੈ ਕਿ ਮੁਸਲਮਾਨ? ਹਿੰਦੂ ਰਾਮ ਦਾ ਨਾਮ ਲੈਂਦੇ ਹਨ ਤੇ ਮੁਸਲਮਾਨ ਖੁਦਾ ਅੱਲਾ ਦਾ। ਤੁਹਾਡੇ ਮਤ ਅਨੁਸਾਰ ਕਿਹੜਾ ਨਾਮ ਚੰਗਾ ਹੈ? ਇਸ ਪਰਥਾਏ ਗੁਰੂ ਜੀ ਨੇ ਇਹ ਸ਼ਬਦ ਉਚਾਰਨ ਕੀਤਾ, ਰਾਮਕਲੀ ਮਹੱਲਾ ਪੰਜਵਾਂ। ਕਾਰਨ ਕਰਨ ਕਰੀਮ ਸਰਬ ਪ੍ਰਿਤਪਾਲ ਰਹੀਮ, ਅੱਲਾਹ ਲੱਖ ਅਪਾਰ ਖੁਦ ਖੁਦਾਏ ਵੱਡ ਬੇਸ਼ੁਮਾਰ, ਓਮ ਨਮੋ ਭਗਵੰਤ ਗੁਸਾਈ ਖਾਲਕ ਰਬ ਰਹਿਆ ਸਰਬ ਥਾਈ ਰਹਾਓ। ਗੁਰੂ ਜੀ ਨੇ ਫਰਮਾਇਆ, ਭਾਈ, ਸਭ ਹਿੰਦੂ ਮੁਸਲਮਾਨਾਂ ਵਿੱਚ ਇੱਕ ਉਹੀ ਸਿਰਜਣਹਾਰ ਵਸ ਰਿਹਾ ਹੈ ਅਤੇ ਇਹ ਸਾਰੇ ਨਾਮ ਵੀ ਉਸ ਦੇ ਹੀ ਹਨ, ਕੋਈ ਫਰਕ ਨਹੀਂ ਹੈ। ਇਹ ਸਰਬ ਸਾਂਝਾ ਉਪਦੇਸ਼ ਸੁਣ ਕੇ ਸੂਬੇ ਨੇ ਬੇਨਤੀ ਕੀਤੀ, ਮਹਾਰਾਜ, ਆਪ ਸਦਾ ਵਾਸਤੇ ਆਪਣਾ ਨਿਵਾਸ ਇਸ ਦੁਆਬੇ ਇਲਾਕੇ ਵਿੱਚ ਕਰ ਲਵੋ। ਮੈਂ ਆਪ ਜੀ ਨੂੰ ਨਗਰ ਵਾਸਤੇ ਆਪਣੇ ਸ਼ਹਿਰ ਦੇ ਨੇੜੇ ਹੀ ਜਗ੍ਹਾ ਦੇ ਦਿੰਦਾ ਹਾਂ। ਸਤਿਗੁਰੂ ਜੀ ਨੇ ਸੂਬੇ ਦੀ ਬੇਨਤੀ ਪ੍ਰਵਾਨ ਕਰਕੇ ਉਸ ਦੀ ਦੱਸੀ ਥਾਂ ਉੱਤੇ ਇੱਕੀ ਮੱਘਰ ਸੰਮਤ ਸੋਲਾਂ ਸੌ ਇਕਵੰਜਾ ਬਿਕਰਮੀ ਨੂੰ ਇੱਕ ਵੱਡੀ ਮੋਟੀ ਤੇ ਲੰਮੀ ਟਾਹਲੀ ਦਾ ਥੰਮ੍ਹ ਤਿਆਰ ਕਰਵਾ ਕੇ ਉਸ ਦੀ ਮੋੜੀ ਗੱਡ ਦਿੱਤੀ, ਜੋ ਪਿੱਛੋਂ ਥੰਮ੍ਹ ਸਾਹਿਬ ਕਰਕੇ ਪ੍ਰਸਿੱਧ ਹੋਇਆ। ਇਸ ਨਗਰ ਦਾ ਨਾਮ ਗੁਰੂ ਜੀ ਨੇ ਕਰਤਾਰਪੁਰ ਰੱਖਿਆ। ਕੰਮ ਆਰੰਭ ਕਰਾ ਕੇ ਇਸ ਦੀ ਉਸਾਰੀ ਦੀ ਤਿਆਰੀ ਤੇ ਦੇਖਭਾਲ ਦੇ ਵਾਸਤੇ ਗੁਰੂ ਜੀ ਭਾਈ ਕਲਿਆਣਾ, ਪੈੜਾ ਭਗਤੂ ਤੇ ਮਹੇਸ਼ ਆਦਿ ਸਿੱਖਾਂ ਨੂੰ ਉੱਥੇ ਛੱਡ ਕੇ ਆਪ ਵੈਰੋਵਾਲ ਤੇ ਗੋਇੰਦਵਾਲ ਤੋਂ ਹੁੰਦੇ ਹੋਏ ਅੰਮ੍ਰਿਤਸਰ ਆ ਗਏ। ਕਰਤਾਰਪੁਰ ਵਿਖੇ ਮਾਤਾ ਗੰਗਾ ਜੀ ਦੇ ਨਾਮ ਇੱਥੇ ਇੱਕ ਖੂਹ ਸੰਮਤ ਸੋਲਾਂ ਸੌ ਛਪੰਜਾ ਬਿਕਰਮੀ ਵਿੱਚ ਲਗਾਇਆ, ਜਿਸ ਦਾ ਨਾਮ ਗੰਗਸਰ ਪ੍ਰਸਿੱਧ ਹੋਇਆ। ਸੰਮਤ ਸੋਲਾਂ ਸੌ ਛਪੰਜਾ ਵਿੱਚ ਗੁਰੂ ਜੀ ਨੂੰ ਲਾਹੌਰ ਦੀ ਸੰਗਤ ਬੜੇ ਪ੍ਰੇਮ ਤੇ ਸ਼ਰਧਾ ਨਾਲ ਲਾਹੌਰ ਲੈ ਗਏ। ਡੱਬੀ ਬਾਜ਼ਾਰ ਵਿੱਚ ਇੱਕ ਧਰਮਸ਼ਾਲਾ ਸੀ, ਉਸ ਦੇ ਮਾਲਕ ਸੰਤ ਨੇ ਇਹ ਧਰਮਸ਼ਾਲਾ ਗੁਰੂ ਜੀ ਨੂੰ ਅਰਪਣ ਕਰ ਦਿੱਤੀ। ਇੱਥੋਂ ਦੇ ਵਸਨੀਕਾਂ ਨੂੰ ਪਾਣੀ ਦੀ ਤੰਗੀ ਵੇਖ ਕੇ ਗੁਰੂ ਜੀ ਨੇ ਇੱਥੇ ਅੱਠ ਕੁ ਮਹੀਨੇ ਵਿਰਾਜ ਕੇ ਬਾਉਲੀ ਤਿਆਰ ਕਰਵਾ ਦਿੱਤੀ। ਇਸ ਸਮੇਂ ਆਪ ਜੀ ਪਾਸ ਭਗਤ ਛੱਜੂ ਕਾਨਾ, ਸ਼ਾਹ ਹੁਸੈਨ, ਸੁਲੇਮਾਨ, ਭੀਲੋ ਵਾਲੀਆ ਸ਼ੇਖ ਭੇਲੀ ਆਦਿਕ ਅਨੇਕਾਂ ਮਹਾਤਮਾ ਆਣ ਕੇ ਸਤਸੰਗਤ ਕਰਦੇ ਰਹੇ।